ਲੰਮੀਆਂ ਰਸਤਾ ਪਹਾੜ ਦਾ।
ਹਾਂਜੀ, ਹੋਲੇ ਮਹੱਲੇ ਨੂੰ ਸਮਰਪਿਤ
ਵੇਲੇ ਦਾ ਸੁਣ ਲਓ।
ਸ੍ਰੀ ਚਮਕੌਰ ਸਾਹਿਬ ਦੇ ਵਿੱਚ ਚਾਹ ਤੇ ਕਚੌਰੀਆਂ ਦਾ ਲੰਗਰ ਸੰਗਤ ਮਾਣੇਮਾਜਰਾ ਵੱਲੋਂ ਲਗਾਇਆ ਜਾਂਦਾ।
ਔਰ ਆਪਣੇ
ਤੁਸੀਂ ਦੇਖ ਸਕਦੇ ਹੋ ਤੇ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ।
ਪਹਾੜ ਦਾ।
ਸਾਰੀਆਂ ਸੰਗਤਾਂ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਦੇ ਸਮੇਂ ਇਸ ਰਸਤੇ ਨਹਿਰ ਦੇ ਕੰਢੇ ਕੰਢੇ ਲੁਧਿਆਣਾ, ਮਲੇਰਕੋਟਲਾ, ਖੰਨਾ, ਰਾਏਕੋਟ, ਦੂਰ ਦੂਰ ਤੱਕ ਇੱਥੋਂ ਲੰਘਦੀਆਂ ਨੇ ਸੰਗਤਾਂ ਤੇ ਗੁਰੂ ਦੇ ਲੰਗਰ ਅਟੁੱਟ ਵਰਤਦੇ ਨੇ। ਪੰਗਤਾਂ ਦੇ ਵਿੱਚ ਬੈਠ ਕੇ, ਜੋੜੇ ਖੋਲ੍ਹ ਕੇ ਸੰਗਤਾਂ ਸ਼ਰਧਾ ਪੂਰਵਕ ਲੰਗਰ ਛਕਦੀਆਂ ਨੇ। ਸੇਵਾਦਾਰ ਵੀ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਸਮੂਹ ਨਗਰ ਨਿਵਾਸੀ ਸ੍ਰੀ ਚਮਕੌਰ ਸਾਹਿਬ ਮਾਣੇਮਾਜਰਾ, ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਸੇਵਾ ਕਰਦੀਆਂ ਨੇ ਗੁਰੂ ਦੇ ਲੰਗਰਾਂ ਦੇ ਵਿੱਚ।
ਠੀਕ ਠਾਕ ਹੋ?
ਵਧੀਆ ਵਧੀਆ।
ਚਲੇ ਗਏ ਬਾਹਰ ਬੇਟਾ ਉਰੀ ਆ ਹਲੇ।
ਇੱਧਰ ਸੇਵਾਦਾਰ ਸਾਰੇ ਲੰਗਰ ਤਿਆਰ ਕਰਦੇ ਆ। ਇਸ ਤਰ੍ਹਾਂ ਕਚੌਰੀਆਂ, ਪਿਓਰ ਆਟੇ ਦੀਆਂ ਕਚੌਰੀਆਂ ਤਿਆਰ ਕੀਤੀਆਂ ਜਾਂਦੀਆਂ ਸੰਗਤਾਂ ਵਾਸਤੇ।